ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਹਨਾਂ ਅੱਖਰਾਂ ਨੂੰ ਅਸਾਂ ਸਮਝਣ ਦਾ ਉਪਰਾਲਾ ਕੀਤਾ ਹੈ। ਮੂਲ ਮੰਤਰ ਵਿੱਚ ਅਗਲਾ ਜੋ ਸ਼ਬਦ ਹੈ ਅਕਾਲ ਮੂਰਤ, ਜਿਸ ਤਰ੍ਹਾਂ ਕਰਤਾ ਪੁਰਖ ਦੋ ਵੱਖਰੇ ਵੱਖਰੇ ਸ਼ਬਦ ਹਨ ਤੇ ਅਰਥ ਕਰਨ ਲੱਗਿਆਂ ਇਹਨਾਂ ਦੋਵਾਂ ਨੂੰ ਅਸੀਂ ਇਕੱਠਿਆਂ ਰੱਖ ਕੇ ਅਰਥ ਕਰਦੇ ਹਾਂ। ਇਸੇ ਤਰ੍ਹਾਂ ਅਕਾਲ ਮੂਰਤ ਵੀ ਲਫ਼ਜ਼ ਤੇ ਦੋ ਵੱਖਰੇ ਵੱਖਰੇ ਨੇ, ਪਰ ਇਹਨਾਂ ਨੂੰ ਅਰਥ ਕਰਨ ਲਈ ਇਕੱਠੇ ਰੱਖਣਾ ਪਏਗਾ। ਉਹਦਾ ਕੁਝ ਵਿਆਕਰਣਿਕ ਕਾਰਨ ਹੈ। ਜੇਕਰ ਇਹ ਧਿਆਨ ਨਾਲ ਇਹ ਮੂਲ ਮੰਤਰ ਪੜ੍ਹਿਆ ਹੋਵੇ, ਇਹਦੀ ਲਿਖਤ ਵੇਖੀ ਹੋਵੇ, ਤਾਂ ਮੇਰੀ ਗੱਲ ਛੇਤੀ ਸਮਝ ਵਿੱਚ ਆ ਜਾਏਗੀ। ਇੱਕ ਓੰਕਾਰ ਸਤ, ਸਤ ਦੇ ਤੱਤੇ ਨੂੰ ਸਿਆਰੀ ਪਈ ਹੋਈ ਹੈ। ਨਾਮ, ਨਾਮ ਦੇ ਮੰਮੇ ਨੂੰ ਔਂਕੜ ਹੈ। ਇਸੇ ਤਰ੍ਹਾਂ ਜਿਹੜਾ ਲਫ਼ਜ਼ ਕਰਤਾ ਪੁਰਖ ਹੈ, ਪੁਰਖ ਦੇ ਵੀ ਖੱਖੇ ਨੂੰ ਔਂਕੜ ਪਿਆ ਹੋਇਆ ਹੈ। ਮੈਂ ਅੱਗੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਵੀ ਇਹ ਔਂਕੜ ਜਿਹੜਾ ਹੈ, ਇਹ ਆਮ ਕਰਕੇ ਇੱਕ ਵਚਨ ਤੇ ਪੁਲਿੰਗ ਦੀ ਨਿਸ਼ਾਨੀ ਹੈ। ਵੈਸੇ ਤੇ ਇਹ ਹੋਰ ਅਰਥਾਂ ਵਿੱਚ ਵੀ ਵਰਤਿਆ ਜਾਂਦਾ ਹੈ, ਵਿਆਕਰਣ ਦੇ ਹੋਰ ਭੇਦ ਵੀ ਇਹਦੇ ਨਾਲ ਸੰਬੰਧਿਤ ਨੇ, ਲੇਕਿਨ ਇੱਕ ਮੁੱਖ ਭੇਦ ਹੈ ਕਿ ਜਿਸ ਅੱਖਰ ਦੇ ਥੱਲੇ ਔਂਕੜ ਆ ਜਾਏ ਅੰਤ ਵਿੱਚ, ਉਹ ਆਮ ਤੌਰ ਤੇ ਇੱਕ ਵਚਨ ਅਤੇ ਪੁਲਿੰਗ ਹੁੰਦਾ ਹੈ। ਇਸੇ ਤਰ੍ਹਾਂ ਅਗਲੇ ਜਿਹੜੇ ਸ਼ਬਦ ਨੇ ਨਿਰਭਉ, ਨਿਰਵੈਰ, ਨਿਰਵੈਰ ਦੇ ਰਾਰੇ ਨੂੰ ਵੀ ਔਂਕੜ ਹੈ। ਇਸ ਤੋਂ ਬਾਅਦ ਆਉਂਦਾ ਹੈ ਅਕਾਲ ਮੂਰਤ। ਅਕਾਲ ਸ਼ਬਦ ਜਿਹੜਾ ਹੈ ਉਸ ਦੇ ਲੱਲੇ ਦੇ ਥੱਲੇ ਔਂਕੜ ਨਹੀਂ, ਹਾਲਾਂਕਿ ਅਕਾਲ ਸ਼ਬਦ ਪੁਲਿੰਗ ਹੈ, ਲੇਕਿਨ ਅਕਾਲ ਤੋਂ ਅਗਲਾ ਸ਼ਬਦ ਜਿਹੜਾ ਹੈ ਮੂਰਤ ਹੈ। ਮੂਰਤ ਦੇ ਤੱਤੇ ਨੂੰ ਸਿਆਰੀ ਪਈ ਹੋਈ ਹੈ। ਮੂਰਤ ਸ਼ਬਦ ਇਸਤਰੀ ਲਿੰਗ ਹੈ। 2 ਮਿੰਟ ਤੁਹਾਡੇ ਮੈਂ ਇਸ ਸੰਬੰਧ ਵਿੱਚ ਲੈਣੇ ਨੇ, ਕਿਉਂਕਿ ਇਧਰ ਅਸੀਂ ਧਿਆਨ ਨਹੀਂ ਦਿੰਦੇ, ਇਸ ਕਰਕੇ ਬਹੁਤ ਅਨਰਥ ਹੁੰਦਾ ਹੈ। ਇਹ ਬੇਸ ਹੈ, ਜੇ ਕਿਸੇ ਨੇ ਬਾਣੀ ਸਮਝਣੀ ਹੈ, ਬਾਣੀ ਦੀ ਠੀਕ ਅਰਥ ਭਾਵਨਾ ਤੱਕ ਪਹੁੰਚਣਾ ਹੈ, ਤਾਂ ਇਸ ਤੋਂ ਬਿਨਾਂ ਨਹੀਂ ਪਹੁੰਚ ਸਕਦਾ। ਜਿਸ ਤਰ੍ਹਾਂ ਕੋਈ ਕਹੇ ਨਾ ਮੈਂ ਛੱਤ ਤੇ ਚੜ੍ਹਨਾ ਹੈ, ਤਾਂ ਉਹਨੂੰ ਲਿਫਟ, ਸੀੜੀਆਂ, ਕੋਈ ਨਾ ਕੋਈ ਚੀਜ਼ ਉਹਨੂੰ ਯੂਜ਼ ਕਰਨੀ ਪਏਗੀ, ਤਾਂ ਉਹ ਛੱਤ ਤੇ ਪਹੁੰਚ ਸਕੇਗਾ। ਸਿੱਧਾ ਕੋਈ ਛੱਤ ਤੇ ਪਹੁੰਚੇ, ਲੱਤ ਬਾਂਹ ਤੁੜਾ ਕੇ ਬੈਠੋ, ਪਹੁੰਚ ਹੀ ਨਹੀਂ ਸਕਦਾ, ਤੁੜਾਉਣੀ ਤੇ ਕਿੱਧਰੇ ਰਹੀ।
ਇਸੇ ਤਰ੍ਹਾਂ ਭਾਸ਼ਾ ਦਾ ਜਿਹੜਾ ਅੱਖਰੀ ਗਿਆਨ ਹੈ, ਉਹਨੂੰ ਜਾਣਨ ਤੋਂ ਬਾਅਦ ਹੀ ਕੋਈ ਉਹਦੇ ਭਾਵ ਤੱਕ ਪਹੁੰਚ ਸਕੇਗਾ। ਤੋ ਅਕਾਲ ਮੂਰਤ ਦੇ ਸੰਬੰਧ ਵਿੱਚ ਮੈਂ ਜ਼ਿਕਰ ਕਰ ਰਿਹਾ ਹਾਂ। ਮੂਰਤ ਸ਼ਬਦ, ਇਸ ਦੇ ਤੱਤੇ ਨੂੰ ਸਿਹਾਰੀ ਪਈ ਹੈ, ਇਹ ਪੁਲਿੰਗ ਨਹੀਂ, ਇਹ ਇਸਤਰੀ ਲਿੰਗ ਸ਼ਬਦ ਹੈ। ਜਿੱਦਾਂ ਅਸੀਂ ਮੂਰਤੀ ਕਹਿੰਦੇ ਹਾਂ ਨਾ, ਇਹ ਮੂਰਤੀ ਇਸ ਮੂਰਤ ਤੋਂ ਬਣਿਆ ਹੋਇਆ ਸ਼ਬਦ ਹੈ। ਅਕਾਲ ਦੇ ਲੱਲੇ ਨੂੰ ਔਂਕੜ ਇਸ ਕਰਕੇ ਨਹੀਂ ਲੱਗਾ ਕਿ ਉਹ ਇਸ ਮੂਰਤ ਸ਼ਬਦ ਦਾ ਐਡਜੈਕਟਿਵ ਹੈ, ਇਹਦਾ ਵਿਸ਼ੇਸ਼ਣ ਹੈ। ਕਿਉਂਕਿ ਉਸ ਵਿਸ਼ੇਸ਼ਣ ਦਾ ਜਿਹੜਾ ਨਾਮ ਹੈ ਉਹ ਇਸਤਰੀ ਲਿੰਗ ਹੈ। ਇਸ ਕਰਕੇ ਅਕਾਲ ਸ਼ਬਦ ਜਿਹੜਾ ਹੈ ਉਸ ਨੂੰ ਫੈਮਿਨਨ ਜੈਂਡਰ ਬਣਾਉਣ ਵਾਸਤੇ, ਇਸਤਰੀ ਲਿੰਗ ਵਾਚਕ ਬਣਾਉਣ ਲਈ ਉਸ ਦੇ ਲੱਲੇ ਦਾ ਔਂਕੜ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਇਹ ਵਿਆਕਰਣ ਦਾ ਇੱਕ ਨੇਮ ਹੈ। ਮੂਰਤ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਤਿੰਨ ਅਰਥਾਂ ਵਿੱਚ ਆਇਆ, ਤਿੰਨ ਜੋੜਾਂ ਵਿੱਚ ਆਇਆ। ਇੱਕ ਤੇ ਤੱਤੇ ਨੂੰ ਸਿਹਾਰੀ ਹੈ, ਜਿਹਨੂੰ ਅਸੀਂ ਮੂਰਤੀ ਕਹਿੰਦੇ ਹਾਂ। ਇੱਕ ਹੋਰ ਲਫ਼ਜ਼ ਹੈ ਮੂਰਤ, ਪ੍ਰੋਨੰਸੀਏਸ਼ਨ ਉਹਦਾ ਵੀ ਇਹੋ ਹੀ ਹੈ, ਪਰ ਉਹਦੇ ਤੱਤੇ ਨੂੰ ਔਂਕੜ ਆਉਂਦਾ ਹੈ। ਉਹਦਾ ਅਰਥ ਹੈ ਮਹੂਰਤ, ਜਿਹਨੂੰ ਕਹਿੰਦੇ ਆ ਸ਼ੁਭ ਮਹੂਰਤ, ਚੰਗਾ ਮਹੂਰਤ, ਮਾੜਾ ਮਹੂਰਤ। ਸਤਿਗੁਰੂ ਕਹਿੰਦੇ ਨੇ, ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਇੱਥੇ ਮੂਰਤ ਔਂਕੜ ਵਾਲਾ ਹੈ। ਇਸੇ ਤਰ੍ਹਾਂ ਆਉਂਦਾ ਹੈ ਬਹੁ ਵਚਨ ਜਦੋਂ ਆਏਗਾ ਮਹੂਰਤ, ਇਹ ਬਹੁਤੇ ਮਹੂਰਤ, ਉਸ ਵੇਲੇ ਦੇ ਤੱਤੇ ਦਾ ਔਂਕੜ ਜਿਹੜਾ ਉਹ ਉੱਡ ਜਾਏਗਾ। ਉਹਨਾਂ ਅਰਥਾਂ ਵਿੱਚ ਵੀ ਮਹਾ ਦਿਵਸ ਮੂਰਤ ਭਲੇ, ਉੱਤੇ ਔਂਕੜ ਨਹੀਂ ਹੈ। ਮੈਂ ਇੱਕ ਗੱਲ ਦੱਸਾਂ, ਜਿਸ ਪਾਠ ਕਰਨ ਵਾਲੇ ਨੂੰ ਅਸੀਂ ਬਹੁਤ ਚੰਗਾ ਪਾਠੀ ਗਿਣਦੇ ਹਾਂ, ਜੇ ਉਸ ਨੂੰ ਸ਼ਬਦ ਜੋੜਾਂ ਦਾ ਕੋਈ ਗਿਆਨ ਨਹੀਂ, ਉਹ ਕਿਸੇ ਕਦਰ ਵੀ ਚੰਗਾ ਪਾਠੀ ਨਹੀਂ ਹੋ ਸਕਦਾ। ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਵਿਸਰਾਮ ਦੇਣਾ, ਇਹਦਾ ਅਰਥ ਕੀ ਹੈ। ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਜਿਹੜਾ ਬਹੁਤਾ ਦਾਅਵਾ ਕਰਦਾ ਮੈਨੂੰ ਚੰਗੀ ਬਾਣੀ ਆਉਂਦੀ, ਉਹ ਮੈਨੂੰ ਜ਼ਬਾਨੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਲਿਖ ਕੇ ਵਿਖਾ ਦੇਵੇ। ਜੇ ਉਹ ਲਿਖ ਲਏ ਠੀਕ, ਤੇ ਮੈਂ ਸਮਝਾਂਗਾ ਵੀ ਇਹਨੂੰ ਕੋਈ ਸਮਝ ਹੈਗੀ ਹੈ। ਤੇ ਜੇ ਉਹ ਲਿਖ ਹੀ ਨਹੀਂ ਸਕਦਾ, ਇਹਦਾ ਮਤਲਬ ਉਹਨੂੰ ਕੁਝ ਨਹੀਂ ਪਤਾ। ਸਾਡੇ ਦਾਅਵੇ ਐਵੇਂ ਫੋਕੇ ਨੇ। ਕਿਉਂ? ਕਿਉਂਕਿ ਅਸੀਂ ਆਪਣੇ ਇਸ਼ਟ ਨੂੰ, ਸ਼ਬਦ ਗੁਰੂ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਮਾਨਦਾਰੀ ਹੈ ਨਹੀਂ ਸਾਡੇ 'ਚ। ਜੇ ਇਮਾਨ ਹੁੰਦਾ, ਧਰਮ ਹੁੰਦਾ, ਤੇ ਅਸੀਂ ਆਪਣੇ ਗੁਰੂ ਨਾਲ ਇਸ ਤਰ੍ਹਾਂ ਬੇਇਨਸਾਫੀ ਕਰਦੇ, ਇਦਾਂ ਧੋਖਾ ਕਰਦੇ? ਪਰ ਕਰੀ ਜਾ ਰਹੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਵੀ ਇਹ ਧੰਦਾ ਹੈ, ਪੈਸੇ ਮਿਲਦੇ, ਚੱਲ ਠੀਕ ਹੈ, that's it, ਇਸ ਤੋਂ ਬਾਅਦ ਕੀ ਲੋੜ ਹੈ। ਤੋ ਖੈਰ, ਅਕਾਲ ਮੂਰਤ ਸ਼ਬਦ ਸਾਡੇ ਧਿਆਨ ਵਿੱਚ ਹੈ।
ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਇੱਕ ਵਾਹਿਗੁਰੂ ਅਕਾਲ ਪੁਰਖ ਦੀ ਗੱਲ ਕਰ ਰਹੇ ਨੇ। ਕਹਿੰਦੇ ਨੇ ਪ੍ਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਸੰਸਾਰ ਦਾ ਕਰਤਾ ਹੈ ਤੇ ਆਪਣੀ ਇਸ ਕਿਰਤ, ਆਪਣੀ ਇਸ ਰਚਨਾ ਦੇ ਅੰਦਰ ਵਿਆਪਕ ਹੈ, ਇਹਦੇ ਤੋਂ ਵੱਖਰਾ ਨਹੀਂ, ਬਾਹਰ ਨਹੀਂ ਹੈ। ਫਿਰ ਉਹ ਨਿਰਭਉ ਹੈ, ਨਿਰਵੈਰ ਹੈ, ਇਸ ਕਰਕੇ ਕੋਈ ਦੂਜਾ ਹੈ ਹੀ ਨਹੀਂ। ਦੂਸਰਾ ਹੋਵੇ ਤੇ ਡਰਨ ਦੀ ਜ਼ਰੂਰਤ ਹੈ, ਦੂਸਰਾ ਹੋਵੇ ਤੇ ਵੈਰ ਦੀ ਲੋੜ ਹੈ, ਕੋਈ ਦੂਜਾ ਹੈ ਹੀ ਨਹੀਂ, ਇਸ ਕਰਕੇ ਉਹ ਨਿਰਭਉ ਤੇ ਨਿਰਵੈਰ ਹੈ। ਫਿਰ ਕਹਿੰਦੇ ਨੇ ਅਕਾਲ ਮੂਰਤ। ਹੁਣ ਮੂਰਤ ਸ਼ਬਦ ਤੋਂ ਬੜਾ ਭੁਲੇਖਾ ਪੈਂਦਾ। ਮੂਰਤ ਤਿੰਨ ਜੋੜਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮੌਜੂਦ ਆ, ਉਹਦੇ ਅਰਥ ਮੈਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਨੇ। ਪਰ ਮੂਰਤ ਸ਼ਬਦ ਦਾ ਜਿਹੜਾ ਅਸੀਂ ਮੂਰਤੀ ਅਰਥ ਲੈਂਦੇ ਆ ਨਾ, ਬੁੱਤ, ਤਸਵੀਰ, ਮੈਨੂੰ ਖਿਮਾ ਕਰਨਾ, ਇਹ ਕਿਸੇ ਹੱਦ ਤੱਕ ਗਲਤ ਹੈ। ਜਿਨ੍ਹਾਂ ਲੋਕਾਂ ਨੇ ਕੋਸ਼ ਪੜ੍ਹੇ ਹਨ ਭਾਸ਼ਾ ਦੇ, ਉਹ ਇਸ ਗੱਲ ਨੂੰ ਵਧੀਕ ਸਮਝ ਸਕਣਗੇ। ਮੂਰਤ ਦਾ ਅਰਥ ਕੀਤਾ ਗਿਆ ਹਸਤੀ, ਹੋਂਦ। ਜਿੱਦਾਂ ਨਾਮ ਹੈ ਨਾ, ਨਾਮ ਤੇ ਮੂਰਤ ਦੋਵੇਂ ਸ਼ਬਦ ਪੈਰਲਲ ਨੇ, ਲੇਕਿਨ ਸਮੇਂ ਨਾਲ ਇਹਨਾਂ ਅਰਥਾਂ ਵਿੱਚ ਤਬਦੀਲੀ ਆਈ। ਲੋਕ ਮੂਰਤ ਦਾ ਅਰਥ ਸਮਝ ਲਏ, ਉਹਨਾਂ ਸਮਝਣ ਲੱਗ ਪਏ ਵੀ ਸ਼ਾਇਦ ਕੋਈ ਤਸਵੀਰ ਹੈ, ਸ਼ਾਇਦ ਕੋਈ ਬੁੱਤ ਹੈ, ਕਿਉਂਕਿ ਜਿਸ ਹੋਂਦ ਨੂੰ ਮਨੁੱਖ ਨੇ ਤਸਲੀਮ ਕੀਤਾ, ਮੰਨਿਆ ਵੀ ਇਹਦੀ ਕੋਈ ਹੋਂਦ ਹੈਗੀ ਹੈ, ਬੰਦੇ ਦੀ ਕਮਜ਼ੋਰੀ ਸੀ, ਉਹਨੇ ਉਹਦੀਆਂ ਮੂਰਤਾਂ ਬਣਾਈਆਂ, ਉਹਨੇ ਚਿੱਤਰ ਬਣਾਏ। ਉਸ ਹੋਂਦ ਨੂੰ ਪ੍ਰਗਟ ਕਰਨ ਲਈ ਉਹਨੇ ਕਈ ਕਿਸਮ ਦੀਆਂ ਤਸਵੀਰਾਂ ਘੜੀਆਂ। ਹੁਣ ਜਿਤਨੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲੋਕਾਂ ਨੇ ਬਣਾਈਆਂ ਹੋਈਆਂ ਨੇ, ਸ਼ਕਲਾਂ ਤੇ ਕੋਈ ਨਹੀਂ ਹੈਗੀਆਂ, ਨਾ ਕਿਸੇ ਨੇ ਵੇਖੀਆਂ ਨੇ। ਲੋਕਾਂ ਨੇ ਪਵਨ ਦੇਵਤਾ ਬਣਾਇਆ, ਅਗਨੀ ਦੇਵਤੇ ਦੀ ਤਸਵੀਰ ਬਣਾਈ ਹੈ, ਇਸੇ ਤਰ੍ਹਾਂ ਸਰਸਵਤੀ ਬਾਣੀ, ਬੋਲ ਬਾਣੀ ਦੀ ਤਸਵੀਰ ਬਣਾਈ ਹੈ, ਇਸੇ ਤਰ੍ਹਾਂ ਹੋਰ ਕਈ ਦੇਵੀ ਦੇਵਤਿਆਂ ਦੇ ਬੁੱਤ ਖੜੇ ਕੀਤੇ ਨੇ, ਲੇਕਿਨ ਐਕਚੁਅਲੀ ਉਹਨਾਂ ਦਾ ਕੋਈ ਸਰੂਪ ਨਹੀਂ ਹੈ, ਕੋਈ ਸ਼ਕਲ ਨਹੀਂ ਹੈ, ਲੇਕਿਨ ਮਨੁੱਖ ਨੇ ਕਲਪਨਾ ਕੀਤੀ ਹੈ। ਔਰ ਮਨੁੱਖ ਤੇ ਇਥੋਂ ਤੱਕ ਕਲਪਨਾ ਕਰਦਾ ਵੀ ਇਹ ਪ੍ਰਮਾਤਮਾ ਦੀ ਵੀ ਕਈ ਵਾਰੀ ਸ਼ਕਲ ਬਣਾਉਣ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਮੂਰਤ ਸ਼ਬਦ ਜਿਹੜਾ ਸੀ, ਇਸ ਦੇ ਲੋਕਾਂ ਨੇ ਤਸਵੀਰ ਤੇ ਬੁੱਤ ਅਰਥ ਕਰਨੇ ਸ਼ੁਰੂ ਕੀਤੇ ਤੇ ਸਮਝਿਆ ਕਿ ਗੁਰੂ ਸਾਹਿਬ ਕਹਿੰਦੇ ਨੇ ਵੀ ਕਿਸੇ ਮੂਰਤੀ ਦੀ, ਕਿਸੇ ਬੁੱਤ ਦੀ ਪੂਜਾ ਕਰਨੀ ਹੈ। ਲੇਕਿਨ ਸਤਿਗੁਰੂ ਜੀ ਨੇ ਇਹਦੇ ਲਫ਼ਜ਼ ਪਹਿਲੇ ਅਕਾਲ ਸ਼ਬਦ ਜੋੜ ਕੇ ਤੇ ਨਿਸ਼ਚਿਤ ਕਰ ਦਿੱਤਾ ਵੀ ਗੱਲ ਕੀ ਹੈ। ਹੁਣ ਕੋਈ ਮੂਰਤ ਅਕਾਲ ਨਹੀਂ ਹੋ ਸਕਦੀ, ਚਾਹੇ ਉਹ ਸੋਨੇ ਦੀ ਹੋਵੇ। ਇੱਥੇ ਤੁਸੀਂ ਮਹਾਤਮਾ ਬੁੱਧ ਦੇ ਬੁੱਤ ਦੇਖੋਗੇ, ਸੋਨੇ ਦੇ ਬੜੇ ਕੀਮਤੀ ਬੁੱਤ ਨੇ, ਨੀਲਮ ਦੇ ਬੁੱਤ ਹਨ, ਲੇਕਿਨ ਉਹ ਅਕਾਲ ਤੇ ਨਹੀਂ ਨਾ ਹੋ ਸਕਦੇ। ਕੋਈ ਐਸੀ ਕੋਈ ਤਰੀਕਾ ਹੀ ਨਹੀਂ ਹੈ, ਕੋਈ ਯਤਨ ਹੀ ਨਹੀਂ ਕਿ ਉਹਨਾਂ ਨੂੰ ਤੁਸੀਂ ਮੌਤ ਤੋਂ ਬਚਾ ਸਕੋ, ਵੀ ਆਖੋ ਵੀ ਨਹੀਂ ਉਹ ਤਾਂ ਕਦੇ ਨਹੀਂ ਮਰਨਗੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਪ੍ਰਮਾਤਮਾ ਦੀ ਹੋਂਦ ਤੇ ਹੈ, ਪਰਮਾਤਮਾ ਹੈ, ਲੇਕਿਨ ਪਰਮਾਤਮਾ ਦੀ ਹੋਂਦ ਕਾਲ ਰਹਿਤ ਹੈ। ਉਹ ਜੰਮਣ ਮਰਨ ਵਿੱਚ ਨਹੀਂ। ਉਹਦੀ ਕੋਈ ਵੀ ਸ਼ਕਤੀ ਜਿਹੜੀ ਹੈ, ਉਹਦਾ ਕੋਈ ਵੀ ਅੰਗ ਜਿਹੜਾ ਹੈ, ਉਹ ਜੰਮਣ ਮਰਨ ਤੋਂ ਰਹਿਤ ਹੈ। ਇਸ ਕਰਕੇ ਗੁਰੂ ਸਾਹਿਬ ਨੇ ਅਕਾਲ ਮੂਰਤ ਸ਼ਬਦ ਦਿੱਤਾ ਕਿ ਉਸ ਦੀ ਮੂਰਤ, ਉਹਦੀ ਜਿਹੜੀ ਹੋਂਦ ਹੈ, ਉਹ ਕਾਲ ਰਹਿਤ ਹੈ। ਮਨੁੱਖ ਕੀ ਸੋਚਦਾ ਹੈ? ਮਨੁੱਖ ਹੋਰ ਕਿਸੇ ਚੀਜ਼ ਤੋਂ ਉਤਨਾ ਨਹੀਂ ਡਰਦਾ ਜਿਤਨਾ ਮੌਤ ਤੋਂ ਡਰਦਾ ਹੈ। ਤੇ ਇਹ ਹਮੇਸ਼ਾ ਕੋਸ਼ਿਸ਼ ਕਰਦਾ ਵੀ ਮੈਂ ਕਿਸੇ ਐਸੇ ਨਾਲ ਦੋਸਤੀ ਗੰਢ ਲਵਾਂ ਜਿਹੜਾ ਮੈਨੂੰ ਮੌਤ ਤੋਂ ਬਚਾ ਸਕੇ। ਪਾਣੀ 'ਚ ਡੁੱਬਦਾ ਹੋਵੇ, ਕਹਿੰਦਾ ਕੋਈ ਬੇੜੀ ਮਿਲ ਜਾਏ, ਕੋਈ ਸਮੁੰਦਰੀ ਜਹਾਜ਼ ਮਿਲ ਜਾਵੇ, ਬਚ ਜਾਵਾਂ। ਅੱਗ ਨਾਲ ਸੜਦਾ ਹੋਵੇ, ਕਹਿੰਦਾ ਪਾਣੀ ਮਿਲ ਜਾਏ। ਕਿਤੇ ਵੀ ਖਤਰਾ ਹੋਵੇ ਤੇ ਉਸ ਖਤਰੇ ਵਿੱਚੋਂ ਨਿਕਲਣ ਦਾ ਇਹ ਸਾਧਨ ਲੱਭਦਾ ਰਹਿੰਦਾ ਹੈ। ਇਸੇ ਤਰ੍ਹਾਂ ਜਦੋਂ ਇਹਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਵੀ ਮੈਂ ਤੇ ਮਰਨਾ ਹੈ, ਮੇਰੀ ਤਾਂ ਮੌਤ ਹੋਣੀ ਹੈ, ਤੇ ਇਹ ਫਿਰ ਉਹਨਾਂ ਚੀਜ਼ਾਂ ਦੀ ਉਪਾਸਨਾ ਕਰਦਾ ਹੈ, ਉਹਨਾਂ ਚੀਜ਼ਾਂ ਦੀ ਆਰਾਧਨਾ ਕਰਦਾ ਹੈ ਜਿਹੜੀਆਂ ਸਮਝਦਾ ਹੈ ਵੀ ਇਹ ਮੈਨੂੰ ਮਰਨ ਤੋਂ ਬਚਾ ਲੈਣਗੀਆਂ। ਖਿਆਲ ਕਰਨਾ, ਹਿੰਦੂਆਂ ਦੇ ਤਿੰਨ ਦੇਵਤੇ ਹਨ, ਬ੍ਰਹਮਾ, ਵਿਸ਼ਨੂੰ, ਮਹੇਸ਼, ਬੜੇ ਪ੍ਰਸਿੱਧ ਨੇ। ਲੇਕਿਨ ਬ੍ਰਹਮਾ ਦੀ ਬਹੁਤ ਘੱਟ ਪੂਜਾ ਮਿਲਦੀ ਹੈ। ਇੱਥੋਂ ਤੱਕ ਕਿ ਬ੍ਰਹਮਾ ਦੇ ਮੰਦਰ ਵੀ ਬਹੁਤ ਘੱਟ ਨੇ, ਇੱਕ ਅੱਧਾ ਭਾਵੇਂ ਹੋਵੇ। ਕਿਉਂ? ਕਹਿੰਦੇ ਨੇ ਉਹਨੇ ਜਨਮ ਦੇ ਦਿੱਤਾ, ਬਸ ਉਹਦੀ ਕਹਾਣੀ ਖਤਮ ਹੈ, ਦੀ ਜੀਵਨ ਚ ਉਹਦਾ ਦਖਲ ਕੋਈ ਨਹੀਂ। ਜਨਮ ਉਹਨੇ ਦੇ ਦਿੱਤਾ, ਹੁਣ ਕੀ ਲੋੜ ਆ ਉਹਦੀ? ਵਿਸ਼ਨੂੰ ਦੀ ਬੜੀ ਪੂਜਾ ਹੈ, ਕਿਉਂਕਿ ਕਹਿੰਦੇ ਨੇ ਵੀ ਪਾਲਦਾ ਹੈ, ਖਾਣ ਪੀਣ ਪਹਿਨਣ ਸਾਰੀ ਬੰਦੋਬਸਤ ਕਰਦਾ, ਇਸ ਕਰਕੇ ਉਹਦੀ ਬੜੀ ਪੂਜਾ ਹੈ। ਔਰ ਮੈਂ ਕਈ ਵਾਰੀ ਹੱਸਦਾ ਹੁੰਦਾ ਵੀ ਉਹਦੇ ਨਾਲੋਂ ਵੀ ਵੱਧ ਉਹਦੀ ਘਰ ਵਾਲੀ ਦੀ ਪੂਜਾ ਹੈ। ਇਹ ਚੰਗੇ ਭਗਤ ਨੇ ਵੀ ਆਪਣੇ ਮਾਲਕ ਦੀ ਪਤਨੀ ਤੇ ਨਜ਼ਰ ਰੱਖਦੇ ਨੇ ਹਮੇਸ਼ਾ, ਲక్ష్ਮੀ ਦੀ ਪੂਜਾ ਜ਼ਿਆਦਾ ਕਰਦੇ ਨੇ। ਖੈਰ, ਲੇਕਿਨ ਤੀਸਰਾ ਦੇਵਤਾ ਜਿਹੜਾ ਸ਼ਿਵ ਮੰਨਿਆ, ਉਹ ਹੈ ਮੌਤ ਦਾ ਦੇਵਤਾ। ਜਿੰਨੀ ਸ਼ਿਵ ਦੀ ਪੂਜਾ ਹੈ ਸੰਸਾਰ ਦੇ ਅੰਦਰ ਕਿਸੇ ਦੀ ਨਹੀਂ। ਹਿੰਦੂ ਸੰਸਾਰ ਦੇ ਅੰਦਰ ਸ਼ਿਵ ਦੀ ਪੂਜਾ ਬਹੁਤ ਹੈ ਕਈਆਂ ਤਰੀਕਿਆਂ ਨਾਲ। ਉਹਦਾ ਕਾਰਨ ਹੈ ਕਿ ਮੌਤ ਤੋਂ ਬੰਦਾ ਬੜਾ ਡਰਦਾ ਹੈ, ਮੌਤ ਤੋਂ ਭੈਭੀਤ ਹੈ। ਉਹ ਕਹਿੰਦੇ ਨੇ ਸ਼ਾਇਦ ਸ਼ਿਵ ਜੀ ਪ੍ਰਸੰਨ ਹੋ ਜਾਵੇ ਤੇ ਨਾ ਮਾਰੇ ਸਾਨੂੰ। ਲੇਕਿਨ ਖਿਮਾ ਕਰਨਾ, ਇਹ ਵੀ ਉਹਨਾਂ ਨੂੰ ਦੱਸਿਆ ਨਹੀਂ ਗਿਆ। ਮੈਂ ਕਿਸੇ ਦੀ ਪੂਜਾ ਕਰਾਂ, ਅਬ ਸਮਝਾਂ ਵੀ ਇਹ ਮੇਰਾ ਮਾਲਕ ਹੈ, ਤੇ ਮੈਂ ਉਸ ਮਾਲਕ ਦੇ ਕਾਨੂੰਨ ਨੂੰ ਹੀ ਤੋੜਨ ਦੀ ਕੋਸ਼ਿਸ਼ ਕਰਾਂ ਜਾਂ ਮੈਂ ਉਸ ਮਾਲਕ ਦੇ ਅਧਿਕਾਰ ਨੂੰ ਹੀ ਖੋਹਣ ਦਾ ਯਤਨ ਕਰਾਂ, ਤੇ ਇਹਦਾ ਮਤਲਬ ਹੈ ਮੈਂ ਮਾਲਕ ਦੀ ਸੇਵਾ ਜਾਂ ਪੂਜਾ ਨਹੀਂ ਕਰ ਰਿਹਾ, ਮੈਂ ਤੇ ਮਾਲਕ ਖੁਦ ਬਣਨ ਦੀ ਕੋਸ਼ਿਸ਼ ਕਰ ਰਿਹਾ। ਰਾਵਣ ਨੇ ਐਸਾ ਯਤਨ ਕੀਤਾ। ਉਹਨੂੰ ਪਤਾ ਲੱਗਾ ਵੀ ਮੌਤ ਦਾ ਪ੍ਰਬੰਧ ਤੇ ਸ਼ਿਵ ਜੀ ਕੋਲ ਹੈ। ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਜ਼ਿਕਰ ਹੈ ਕਿ ਉਸ ਨੇ ਸ਼ਿਵ ਨੂੰ ਪ੍ਰਸੰਨ ਇਸ ਵਾਸਤੇ ਕਰਨ ਦਾ ਯਤਨ ਕੀਤਾ ਕਿ ਮੈਨੂੰ ਮਾਰਨ ਤੋਂ ਬਚਾਅ ਹੋ ਸਕੇ। ਉਹਨੇ ਮੰਗ ਹੀ ਇਹ ਕੀਤੀ, ਉਹਨੇ ਬਾਰ-ਬਾਰ ਆਪਣੇ ਸਿਰ ਕਲਮ ਕਰਕੇ ਭਗਤੀ ਕੀਤੀ ਸ਼ਿਵ ਦੀ ਤੇ ਬਾਰ-ਬਾਰ ਆਪਣੇ ਸਿਰ ਕੱਟ ਕੇ ਭੇਟ ਕਰਦਾ ਰਿਹਾ। ਉਹਨੇ ਆਖਿਆ, ਦੱਸ ਤੂੰ ਲੈਣਾ ਕੀ ਹੈ? ਆਖਣ ਲੱਗਾ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬੜਾ ਕੁਝ ਹੈ ਮੇਰੇ ਕੋਲ, ਮੈਨੂੰ ਤੇ ਸਿਰਫ ਇੱਕ ਗੱਲ ਚਾਹੀਦੀ ਹੈ ਕਿ ਤੁਸੀਂ ਮੈਨੂੰ ਮਾਰਿਓ ਨਾ। ਉਸ ਆਖਿਆ, ਇਹ ਕਿੱਦਾਂ ਹੋ ਸਕਦਾ? ਇਹ ਤੇ ਮੇਰਾ ਕਰਮ ਹੈ, ਇਹ ਤੇ ਮੇਰੀ ਡਿਊਟੀ ਹੈ, ਇਹ ਤੇ ਮੇਰਾ ਆਪਣਾ ਆਪ ਹੈ, ਮੈਂ ਇਸ ਤੋਂ ਕਿਵੇਂ ਬਾਗੀ ਹੋ ਸਕਦਾ? ਇੱਕ ਗੱਲ ਹੋ ਸਕਦੀ ਹੈ ਵੀ ਤੇਰੀ ਮੌਤ ਮੈਂ ਲੁਕਵੀਂ ਕਰ ਦਿੰਨਾ, ਵੀ ਜਿਹਦਾ ਕਿਸੇ ਨੂੰ ਪਤਾ ਨਾ ਲੱਗੇ, ਜਿੰਨਾ ਚਿਰ ਰਾਜ਼ ਖੁੱਲੇਗਾ ਨਹੀਂ ਓਨਾ ਚਿਰ ਨਹੀਂ ਤੂੰ ਮਰੇਗਾ। ਪਰ ਮਸਲਾ ਸਾਫ਼ ਹੈ ਕਿ ਮੌਤ ਤੋਂ ਤੇ ਉਹ ਵੀ ਨਹੀਂ ਨਾ ਬਚ ਸਕਿਆ। ਗੁਰੂ ਗ੍ਰੰਥ ਸਾਹਿਬ 'ਚ ਜ਼ਿਕਰ ਹੈ, ਸੰਮਣ ਜੋ ਇਸ ਪ੍ਰੇਮ ਕੀ ਦਮ ਕਿਹੁ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨਹਿ ਜਿਨ ਸਿਰ ਦੀਨੇ ਕਾਟ। ਤੋ ਖੈਰ ਮੈਂ ਜ਼ਿਕਰ ਕਰ ਰਿਹਾ ਕਿ ਮਨੁੱਖ ਮੌਤ ਤੋਂ ਡਰਦਾ ਹੈ ਤੇ ਮੌਤ ਤੋਂ ਬਚਣ ਲਈ ਉਹ ਸਾਰੇ ਹੀਲੇ ਵਸੀਲੇ ਕਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ, ਮੈਨੂੰ ਖਿਮਾ ਕਰਨਾ, ਮੌਤ ਤੋਂ ਬਚਣ ਦਾ ਕੋਈ ਢੰਗ ਨਹੀਂ ਦੱਸਿਆ, ਮੌਤ ਤੋਂ ਐਸਕੇਪ ਕਰਨ ਦਾ ਕੋਈ ਢੰਗ ਨਹੀਂ ਦੱਸਿਆ, ਕਿਉਂਕਿ ਜਿਹੜੀ ਗੱਲ ਹੋ ਹੀ ਨਹੀਂ ਸਕਦੀ ਉਹਦੇ ਸੰਬੰਧ ਵਿੱਚ ਕੋਈ ਧਾਰਮਿਕ ਵਿਅਕਤੀ, ਕੋਈ ਗੁਰੂ, ਪੀਰ, ਪੈਗੰਬਰ ਉਪਦੇਸ਼ ਕਰੇ ਤੇ ਉਹ ਗੁਰੂ ਨਹੀਂ ਹੋ ਸਕਦਾ। ਜਿਹੜਾ ਇੱਕ ਅਟਲ ਸੱਚ ਹੈ, ਜਿਹਨੂੰ ਕੋਈ ਬਦਲ ਨਹੀਂ ਸਕਦਾ, ਉਹਦੇ ਸੰਬੰਧ ਵਿੱਚ ਕੋਈ ਨੁਸਖਾ ਜਾਰੀ ਕਰਨ ਦੀ ਕੋਸ਼ਿਸ਼ ਕਰੇ ਵੀ ਨਹੀਂ, ਗੱਲ ਤੇ ਹੋ ਨਹੀਂ ਸਕਦੀ ਪਰ ਮੈਂ ਕਰ ਦਿਆਂਗਾ, ਐਸਾ ਤੇ ਨਹੀਂ ਹੋ ਸਕਦਾ। ਕੋਈ ਰੱਬ ਦਾ ਸ਼ਰੀਕ ਹੀ ਇਦਾਂ ਦੀਆਂ ਗੱਲਾਂ ਕਰੇਗਾ। ਇੱਥੇ ਕਈ ਲੋਕ ਇਸ ਤਰ੍ਹਾਂ ਦੇ ਤੁਰੇ ਫਿਰਦੇ ਨੇ, ਬੰਦਾ ਮਰ ਜਾਂਦਾ, ਕਹਿੰਦਾ ਸਾਂਭ ਕੇ ਰੱਖੋ, ਮੁੜ ਕੇ ਜੀ ਪਏਗਾ। ਮਜ਼ਾਕ ਹੈ ਨਾ, ਕਾਨੂੰਨ ਕੁਦਰਤ ਨਾਲ ਮਜ਼ਾਕ ਹੈ। ਖੁਦ ਮਰ ਜਾਣਾ, ਦੂਜਿਆਂ ਨੂੰ ਜੀਵਨ ਦਾ ਨੁਸਖਾ ਦੇ ਰਿਹਾ। ਬੜੇ ਬੜੇ ਧਨੰਤਰ, ਬੜੇ ਬੜੇ ਵੈਦ, ਬੜੇ ਬੜੇ ਸਭ ਤੁਰ ਗਏ ਸੰਸਾਰ ਵਿੱਚੋਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਗੱਲ ਕਹੀ ਹੈ ਕਿ ਉਹ ਜਿਹੜਾ ਇੱਕ ਪ੍ਰਮਾਤਮਾ ਹੈ ਨਾ, ਉਹਦੀ ਜਿਹੜੀ ਹਸਤੀ ਹੈ ਉਹ ਕਾਲ ਰਹਿਤ ਹੈ। ਇਸ ਕਰਕੇ ਸਿੱਖ ਨੇ ਕਿਸੇ ਵੀ ਮੂਰਤੀ ਦੀ, ਕਿਸੇ ਵੀ ਸਰੂਪ ਦੀ, ਕਿਸੇ ਵੀ ਦੇਹ ਦੀ ਉਪਾਸਨਾ ਨਹੀਂ ਕਰਨੀ, ਕਿਉਂਕਿ ਕੋਈ ਸਰੀਰ, ਮੈਨੂੰ ਖਿਮਾ ਕਰਨਾ, ਕੋਈ ਮੂਰਤ, ਕੋਈ ਸਥਾਨ, ਕੋਈ ਵੀ ਚੀਜ਼ ਜਿਹਦਾ ਆਕਾਰ, ਜਿਹਦਾ ਫਿਜ਼ੀਕਲ ਸਟਰਕਚਰ ਹੈ, ਮਟੀਰੀਅਲ ਦੀ ਬਣੀ ਹੋਈ ਹੈ, ਕਿਸੇ ਕੀਮਤ ਤੇ ਵੀ ਉਹਦੀ ਪੂਜਾ ਕਰਨੀ ਸਿੱਖ ਧਰਮ ਨਹੀਂ ਹੈ, ਕਿਸੇ ਕੀਮਤ ਤੇ ਵੀ, ਕਿਉਂਕਿ ਇਹ ਸਿਧਾਂਤ ਹੈ।
ਇਹ ਮੂਲ ਮੰਤਰ ਹੈ, ਇਹ ਸਿੱਖ ਫਿਲਾਸਫੀ ਦਾ ਕੇਂਦਰ ਹੈ। ਇਹਦੇ ਅਧੀਨ ਗੁਰੂ ਗ੍ਰੰਥ ਸਾਹਿਬ ਦੀ ਬਾਕੀ ਸਾਰੀ ਬਾਣੀ ਹੈ, ਇਹਦੇ ਅਧੀਨ ਬਾਕੀ ਦੀ ਸਿੱਖ ਹਿਸਟਰੀ ਹੈ। ਇਹ ਨਹੀਂ ਵੀ ਸਤਿਗੁਰੂ ਫਲਸਫਾ, ਵਿਚਾਰ, ਦਰਸ਼ਨ ਤੇ ਕੋਈ ਹੋਰ ਦਿੰਦੇ ਨੇ ਤੇ ਕਰਦੇ ਕੁਝ ਹੋਰ ਨੇ। ਇਹ ਤੇ ਫਿਰ ਗੱਲ ਨਹੀਂ ਨਾ ਬਣਦੀ। ਉਹ ਗੁਰੂ ਹੀ ਕਾਹਦਾ ਹੋਇਆ ਜਿਹੜਾ ਕਵੇ ਕੁਝ ਹੋਰ ਤੇ ਕਰੇ ਕੁਝ ਹੋਰ? ਉਹਦੇ ਤੇ ਕਿਵੇਂ ਤਸਲੀਮ ਕੀਤਾ ਜਾ ਸਕਦਾ ਉਹਨੂੰ? ਔਰ ਸਤਿਗੁਰੂ ਸੱਚੇ ਪਾਤਸ਼ਾਹ ਇਹ ਵੀ ਨਹੀਂ ਕਹਿੰਦੇ ਕਿ ਮੈਂ ਸਦਾ ਰਹਿਣ ਵਾਲੀ ਚੀਜ਼ ਹਾਂ, ਨਾ। ਇਸੇ ਕਰਕੇ ਗੁਰੂ ਸਾਹਿਬਾਨ ਨੇ ਆਪਣੀ ਤਸਵੀਰ, ਆਪਣਾ ਬੁੱਤ ਸਿੱਖਾਂ ਨੂੰ ਨਹੀਂ ਦਿੱਤਾ। ਆਹ ਜੋ ਜਿਹੜੀਆਂ ਤਸਵੀਰਾਂ ਅਸੀਂ ਲਈ ਫਿਰਦੇ ਹਾਂ, ਇਹ ਮਜ਼ਾਕ ਹੈ, ਇਹ ਸਾਡੀ ਕਲਪਨਾ ਹੈ, ਆਰਟਿਸਟ ਦੀ ਕਲਪਨਾ ਹੈ, ਇਹ ਕੋਈ ਅਸਲੀਅਤ ਨਹੀਂ, ਸੱਚ ਨਹੀਂ। ਸਾਡਾ ਤੇ ਵਿਸ਼ਵਾਸ ਕੇਂਦਰ ਅਕਾਲ ਮੂਰਤ ਹੈ, ਤੇ ਫਿਰ ਅਸੀਂ ਇਹਨਾਂ ਮੂਰਤਾਂ ਦਾ ਕੀ ਕਰਾਂਗੇ? ਮੈਨੂੰ ਇੱਕ ਬੜੀ ਗੱਲ ਯਾਦ ਆਈ ਹੈ। ਮੈਂ ਕੈਨੇਡਾ ਵਿੱਚ ਸਾਂ, ਓਨਟਾਰੀਓ 'ਚ, ਟੋਰਾਂਟੋ ਦੇ ਲਾਗੇ ਇੱਕ ਛੋਟਾ ਜਿਹਾ ਟਾਊਨ ਹੈ ਹੈਮਿਲਟਨ। ਉੱਥੇ ਸਾਂ ਤੇ ਇੱਕ ਬੰਦਾ ਮੈਨੂੰ ਸਵੇਰੇ ਮਿਲਣ ਆ ਗਿਆ। ਆਂਹਦਾ, ਗਿਆਨੀ ਜੀ, ਰਾਤ ਬੜਾ ਕੌਤਕ ਹੋਇਆ। ਮੈਂ ਕਿਹਾ, ਕੀ ਹੋਇਆ? ਆਖਣ ਲੱਗਾ ਕਿ ਮੈਂ ਰਾਤ ਕੇ ਬੋਤਲ ਸ਼ਰਾਬ ਦੀ ਪੀ ਲਈ, ਚੜ੍ਹੀ ਨਹੀਂ ਮੇਰੇ ਤੇ, ਕੋਈ ਅਸਰ ਹੀ ਨਹੀਂ ਹੋਇਆ। ਮੈਂ ਕਿਹਾ, ਗੱਲ ਕੀ, ਤੂੰ ਮੈਨੂੰ ਕੀ ਦੱਸਣ ਲੱਗਾ? ਤੇਰਾ ਇਹ ਐਕਸਪੈਰੀਮੈਂਟ ਮੇਰੇ ਕਿਸ ਕੰਮ ਆਊਗਾ? ਕਹਿਣ ਲੱਗਾ, ਨਹੀਂ, ਮੈਂ ਤੁਹਾਨੂੰ ਬਾਬੇ ਨਾਨਕ ਦੀ ਕਰਾਮਾਤ ਦੱਸਣ ਲੱਗਾ। ਮੈਂ ਕਿਹਾ ਵੀ ਬਾਬੇ ਨਾਨਕ ਦੀ ਕਰਾਮਾਤ ਇਹਦੇ 'ਚ ਕੀ ਹੈ? ਤੇ ਤੈਨੂੰ ਆਦਤ ਹੈ ਪੀਣ ਦੀ, ਤੂੰ ਬਹੁਤੀ ਪੀਵੇਂਗਾ ਤਾਂ ਹੀ ਚੜ੍ਹਨੀ ਹੈ, ਤੇ ਬੋਤਲ ਨਾਲ ਨਹੀਂ ਚੜ੍ਹੀ, ਹੋ ਸਕਦਾ ਉਹ ਸ਼ਰਾਬ 'ਚ ਕੋਈ ਨੁਕਸ ਹੋਵੇ ਜਾਂ ਤੈਨੂੰ ਪਤਾ ਹੀ ਨਾ ਹੋਵੇ ਬੇਹੋਸ਼ੀ 'ਚ ਮੈਨੂੰ ਚੜ੍ਹੀ ਵੀ ਹੈ ਕਿ ਨਹੀਂ ਚੜ੍ਹੀ। ਹੁਣ ਬੇਹੋਸ਼ੀ 'ਚ ਕੀ ਪਤਾ ਚੜ੍ਹੀ ਹੈ ਕਿ ਨਹੀਂ ਚੜ੍ਹੀ, ਗੱਲ ਹੀ ਮੁੱਕ ਗਈ। ਉਹ ਕਹਿਣ ਲੱਗਾ, ਨਹੀਂ, ਮੈਂ ਤੁਹਾਨੂੰ ਗੱਲ ਦੱਸਦਾ। ਮੈਂ ਕਿਹਾ, ਦੱਸ। ਉਹਨੇ ਜੇਬ 'ਚੋਂ ਇੱਕ ਕਾਰਡ ਕੱਢਿਆ ਜਿਹਦੇ ਤੇ ਗੁਰੂ ਨਾਨਕ ਸਾਹਿਬ ਦੀ ਫੋਟੋ, ਦੂਜੇ ਪਾਸੇ ਕੈਲੰਡਰ ਸੀਗਾ। ਕੱਢਿਆ ਉਹਨੇ ਕਾਰਡ, ਕਹਿੰਦਾ, ਜੀ ਗੱਲ ਪਤਾ ਕੀ ਹੋਈ, ਮੈਂ ਸੋਚਾਂ ਵੀ ਸ਼ਰਾਬ ਚੜ੍ਹੀ ਕਿਉਂ ਨਹੀਂ ਮੈਨੂੰ। ਕਹਿੰਦਾ, ਬਾਅਦ ਵਿੱਚ ਮੈਂ ਵੇਖਿਆ ਵੀ ਉਹ ਮੇਰੀ ਜੇਬ 'ਚ ਤੇ ਗੁਰੂ ਨਾਨਕ ਸਾਹਿਬ ਦੀ ਫੋਟੋ ਹੈ, ਇਸ ਕਰਕੇ ਸ਼ਰਾਬ ਨਹੀਂ ਚੜ੍ਹੀ। ਮੈਂ ਕਿਹਾ, ਮਤਲਬ ਫਾਰਮੂਲਾ ਬਣ ਗਿਆ ਵੀ ਜੇਬ 'ਚ ਫੋਟੋ ਪਾ ਲਓ, ਸ਼ਰਾਬ ਨਹੀਂ ਚੜ੍ਹਿਆ ਕਰੇਗੀ। ਤੂੰ ਪਰਮਿਸ਼ਨ ਲੈ ਲਈ, ਪਰਮਿਟ ਲੈ ਲਿਆ। ਮੈਂ ਕਿਹਾ, ਇਸ ਤਸਵੀਰ ਨੂੰ ਤੂੰ ਕੀ ਸਮਝਿਆ? ਮੈਂ ਕਿਹਾ, ਤੇਰੀ ਆਪਣੀ ਕਲਪਨਾ ਹੈ। ਇਸ ਤਰ੍ਹਾਂ ਦੀਆਂ ਤੇ ਸਾਡੀਆਂ ਸੋਚਾਂ ਨੇ। ਫਿਰ ਅਸੀਂ ਕਹਿੰਦੇ ਅਸੀਂ ਗੁਰੂ ਨਾਨਕ ਦੇ ਬੜੇ ਸਿੱਖ ਹਾਂ, ਸਾਡਾ ਗੁਰੂਆਂ ਤੇ ਬੜਾ ਭਰੋਸਾ, ਬੜਾ ਵਿਸ਼ਵਾਸ ਹੈ। ਆਪਣੀਆਂ ਕਮਜ਼ੋਰੀਆਂ ਗੁਰੂਆਂ ਦੇ ਸਿਰ ਕਿਉਂ ਮੜ੍ਹਦੇ ਹਾਂ ਅਸੀਂ? ਮਾਫ ਕਰਨਾ, ਆਪਣੀ ਕਮਜ਼ੋਰੀ ਆਪਣੇ ਤੱਕ ਹੀ ਰਹਿਣ ਦਿਓ, ਕਮ ਸੇ ਕਮ ਗੁਰੂਆਂ ਪੀਰਾਂ ਦਾ ਤੇ ਲਿਹਾਜ਼ ਕਰੋ। ਨਹੀਂ ਕਰਦੇ।
ਤੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਗੱਲ ਸਾਨੂੰ ਚੇਤੇ ਕਰਾਈ ਹੈ ਵੀ ਇੱਕ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਨਾ, ਉਹ ਕਾਲ ਰਹਿਤ ਹੈ, ਤੇ ਤੁਸਾਂ ਉਸ ਕਾਲ ਰਹਿਤ ਵਾਹਿਗੁਰੂ ਅਕਾਲ ਪੁਰਖ ਦੀ ਆਰਾਧਨਾ ਕਰਨੀ ਹੈ। ਕੋਈ ਵੀ ਜਿਹੜੀ ਚੀਜ਼ ਮਰ ਮਿਟਣ ਵਾਲੀ ਹੈ, ਜਿਹੜੀ ਚੀਜ਼ ਖਤਮ ਹੋਣ ਵਾਲੀ ਹੈ, ਤੁਹਾਨੂੰ ਪਤਾ ਵੀ ਇਹਨੇ ਕੱਲ ਨੂੰ ਨਹੀਂ ਰਹਿਣਾ, ਤੇ ਉਹਦੀ ਪੂਜਾ ਬਿਲਕੁਲ ਨਹੀਂ ਕਰਨੀ, ਉਹਦੇ ਅੱਗੇ ਬਿਲਕੁਲ ਸਿਰ ਨਹੀਂ ਨਿਵਾਉਣਾ, ਕਿਉਂਕਿ ਉਹਦੇ ਸਿਰ ਤੇ ਤੇ ਆਪਣੇ ਤੇ ਕਾਲ ਲਟਕ ਰਿਹਾ। ਪਰ ਇੱਥੇ ਬੰਦੇ ਨੂੰ ਗੁੰਮਰਾਹ ਕਰਨ ਵਾਲੇ ਲੋਕ ਤੁਰੇ ਫਿਰਦੇ ਨੇ, ਉਹ ਕਹਿੰਦੇ ਨੇ ਮੇਰੀ ਪੂਜਾ ਕਰੋ, ਕੱਲ ਨੂੰ ਤੂੰ ਮਰ ਜਾਏਂਗਾ, ਫਿਰ ਹੋਰ ਕਿਸੇ ਦੀ ਕਰਨੀ ਪਏਗੀ। ਇਹ ਬੜੀ ਅਚਰਜ ਕਹਾਣੀ ਹੈ। ਉਹ ਬੰਦਾ ਆਪਣੇ ਆਪ ਵਿੱਚ ਅਗਿਆਨਤਾ 'ਚ ਹੈ, ਉਹਨੂੰ ਆਪ ਨੂੰ ਨਹੀਂ ਪਤਾ ਕਿ ਮੈਂ ਤੇ ਮਿੱਟੀ ਦਾ ਪੁਤਲਾ ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਪਾਸ ਦੋ ਸਿੱਖ ਆਏ ਕਰਤਾਰਪੁਰ ਵਿੱਚ, ਦੋਵਾਂ ਦਾ ਨਾਂ ਇਤਿਹਾਸ ਵਿੱਚ ਦਰਜ ਹੈ, ਭਾਈ ਪ੍ਰਿਥਾ ਅਤੇ ਭਾਈ ਖੇਡਾ। ਗੁਰੂ ਸਾਹਿਬ ਦੇ ਦਰ ਉੱਤੇ ਆਏ, ਸੇਵਾ ਕਰਦੇ ਰਹੇ, ਸਤ ਸੰਗਤ ਵਿੱਚ ਕਥਾ ਕੀਰਤਨ ਕੁਝ ਦਿਨ ਰਹੇ, ਜਾਣ ਲੱਗੇ ਪਿੰਡ ਨੂੰ ਵਾਪਸ। ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਮਹਾਰਾਜ, ਸਾਡੀ ਬੇਨਤੀ ਹੈ, ਅਰਜ਼ ਹੈ। ਗੁਰੂ ਨਾਨਕ ਸਾਹਿਬ ਦੇ ਚਰਨ ਪਕੜ ਲਏ, ਆਖਣ ਲੱਗੇ ਵੀ ਇਹ ਚਰਨ ਸਾਡੇ ਹਿਰਦੇ 'ਚ ਵਸਣ। ਅਰਜ਼ ਕੀਤੀ ਉਹਨਾਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਆਖਣ ਲੱਗੇ, ਭਾਈ ਇਹ ਜਿਹੜੇ ਚਰਨ ਨੇ ਇਹ ਤੁਹਾਡੇ ਹਿਰਦੇ 'ਚ ਕਿਵੇਂ ਵਸ ਸਕਦੇ ਆ? ਇਹ ਅੱਜ ਹੈਣ, ਕੱਲ ਨੂੰ ਨਹੀਂ ਹੋਣਗੇ। ਹਿਰਦੇ 'ਚ ਤੇ ਉਹ ਚੀਜ਼ ਵਸਾਓ ਜਿਹੜੀ ਸਦੀਵੀ ਹੈ, ਉਸ ਗੱਲ ਨੂੰ ਹਿਰਦੇ 'ਚ ਧਾਰਨ ਕਰੋ। ਤੇ ਸਦੀਵੀ ਤਾਂ ਪ੍ਰਮਾਤਮਾ ਹੈ, ਉਹਦੀ ਵਡਿਆਈ ਹੈ, ਉਹਦੇ ਗੁਣ ਨੇ, ਸਾਡਾ ਤੇ ਕੁਝ ਵੀ ਸਦੀਵੀ ਨਹੀਂ ਹੈ। ਕਹਿਣ ਲੱਗੇ ਮਹਾਰਾਜ ਸਾਨੂੰ ਸਮਝ ਨਹੀਂ, ਸਾਨੂੰ ਦੱਸੋ, ਸਮਝਾਓ ਵੀ ਅਸੀਂ ਕੀ ਕਰੀਏ ਫਿਰ ਆਪਣੇ ਪਿੰਡ ਜਾ ਕੇ। ਕਾਰਨ ਪਤਾ ਕੀ ਹੈ? ਗੁਰੂ ਸਾਹਿਬਾਨ ਦੇ ਵਕਤ ਇੱਕ ਗੱਲ ਧਿਆਨ ਵਿੱਚ ਰੱਖਣੀ ਵੀ ਜਦੋਂ ਸਤਿਗੁਰੂ ਸੰਸਾਰ ਵਿੱਚ ਆਏ ਤਾਂ ਉਹਨਾਂ ਦੇ ਸਾਹਮਣੇ, ਅੱਜ ਮੈਂ ਇੱਥੇ ਲੈਕਚਰ ਕਰ ਰਿਹਾ ਜਾਂ ਕੋਈ ਕੀਰਤਨ ਕਰਦਾ ਹੈ ਤਾਂ ਸਿੱਖ ਸਾਹਮਣੇ ਬੈਠੇ ਨੇ ਆਲਰੇਡੀ, ਜਿਹੜੇ ਮੰਨਦੇ ਨੇ ਕਿ ਅਸੀਂ ਸਿੱਖ ਹਾਂ। ਲੇਕਿਨ ਜਦੋਂ ਗੁਰੂ ਨਾਨਕ ਸਾਹਿਬ ਆਏ ਤੇ ਉਹਨਾਂ ਦੇ ਸਾਹਮਣੇ ਕੋਈ ਸਿੱਖ ਨਹੀਂ ਸਨ, ਉਹਨਾਂ ਦੇ ਸਾਹਮਣੇ ਬਹੁਤ ਪੁਰਾਤਨ ਵਿਚਾਰਾਂ ਵਾਲੇ ਲੋਕ ਸੀਗੇ, ਕੋਈ ਦੇਵੀਆਂ ਦਾ ਉਪਾਸ਼ਕ, ਕੋਈ ਦੇਵਤਿਆਂ ਦਾ ਉਪਾਸ਼ਕ, ਕੋਈ ਮੜੀਆਂ ਦੀ ਪੂਜਾ ਕਰਨ ਵਾਲਾ, ਅਨੇਕ ਪ੍ਰਕਾਰ ਦੇ ਲੋਕ ਉਹਨਾਂ ਦੇ ਸਾਹਮਣੇ ਸੀਗੇ। ਤੇ ਉਹ ਵੀ ਲੋਕ ਉਹੀ ਨੇ ਜਿਹੜੇ ਕੱਲ ਮੂਰਤੀਆਂ ਅੱਗੇ ਮੱਥਾ ਟੇਕਦੇ ਆਏ ਨੇ, ਤੇ ਉਹ ਸਮਝਦੇ ਨੇ ਵੀ ਸ਼ਾਇਦ ਗੁਰੂ ਨਾਨਕ ਵੀ ਕੋਈ ਮੂਰਤੀ ਦੇਣਗੇ ਸਾਨੂੰ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਯੁਕਤੀ ਦੱਸੀ। ਉਹ ਕਹਿਣ ਲੱਗੇ, ਭਾਈ ਇਹ ਜਿਹੜੀ ਤੁਸੀਂ ਚਰਨਾਂ ਦੀ ਗੱਲ ਕਰਦੇ ਹੋ ਨਾ, ਇਹ ਸਰੀਰ ਪੰਜ ਭੌਤਿਕ ਪੰਜਾਂ ਤੱਤਾਂ ਦਾ ਬਣਿਆ ਹੈ, ਇਹ ਸਦਾ ਰਹਿਣ ਵਾਲਾ ਨਹੀਂ, ਇਹਨੂੰ ਯਾਦ ਕਰਨ ਦਾ ਕੋਈ ਲਾਭ ਨਹੀਂ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕੀ ਕਰੀਏ? ਕਹਿਣ ਲੱਗੇ, ਸ੍ਰੀ ਗੁਰ ਭਨਿਓ ਚਰਨ ਮਮ ਤਹਿਵਾ, ਬਸੈ ਸਦਾ ਸਤ ਸੰਗਤ ਜਹਿਵਾ। ਕਹਿੰਦੇ ਨੇ ਜਿੱਦਾਂ ਤੁਸੀਂ ਇੱਥੇ ਸਾਧ ਸੰਗਤ ਵੇਖੀ ਹੈ ਨਾ, ਇਸੇ ਤਰ੍ਹਾਂ ਆਪਣੇ ਨਗਰ ਵਿੱਚ ਜਾ ਕੇ ਸ਼ਬਦ ਕੀਰਤਨ ਕਰੋ, ਪ੍ਰਮਾਤਮਾ ਦੀ ਉਸਤਤ ਕਰੋ। ਇਹ ਸੰਗਤ ਹੀ ਮੇਰਾ ਸਰੂਪ ਹੈ। ਇਹ ਸੰਗਤ ਵਿੱਚੋਂ ਹੀ ਤੁਹਾਨੂੰ ਮੇਰੇ ਦੀਦਾਰ ਪ੍ਰਾਪਤ ਹੋਣਗੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕੋਈ ਬੁੱਤ, ਕੋਈ ਤਸਵੀਰ ਮਨੁੱਖ ਦੇ ਪੱਲੇ ਨਹੀਂ ਪਾਈ ਕਿ ਮਨੁੱਖ ਉਸ ਬੁੱਤ ਪ੍ਰਸਤੀ ਵਿੱਚ ਉਲਝ ਜਾਏ। ਮੈਂ ਤਾਂ ਕਈ ਵਾਰੀ ਸੋਚਦਾ ਵੀ ਸ਼ਾਇਦ ਅਸੀਂ ਬਾਣੀ ਪੜ੍ਹਦੇ ਹੀ ਨਹੀਂ। ਹੁਣ ਜਿਹੜੇ ਬੰਦੇ ਨਿਤਨੇਮ ਕਰਦੇ ਆ, ਮਾਫ ਕਰਨਾ, ਸਾਰੇ ਤਾਂ ਨਹੀਂ ਕਰਦੇ ਹੋਣਗੇ, ਚਲੋ ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਦੀ ਰਹਿਮਤ ਤੇ ਬਖਸ਼ਿਸ਼ ਆ ਉਹ ਕਰਦੇ ਨੇ, ਉਹ ਨਿਤਨੇਮ ਦੇ ਅੰਦਰ ਇਹ ਨਹੀਂ ਪੜ੍ਹਦੇ ਵੀ ਕੋਊ ਬੁੱਤਾਨ ਕੋ ਪੂਜਤ ਹੈ ਪਸ, ਵੀ ਕੋਈ ਪਸ਼ੂ ਬਿਰਤੀ ਵਾਲਾ ਮਨੁੱਖ ਹੈ ਜਿਹੜਾ ਬੁੱਤਾਂ ਦੀ ਪੂਜਾ ਕਰਦਾ ਹੈ। ਬੁੱਤ ਦਾ ਮਤਲਬ ਕੋਈ ਮਿੱਟੀ ਪੱਥਰ ਦਾ ਬੁੱਤ ਨਹੀਂ, ਹਰ ਤਸਵੀਰ ਬੁੱਤ ਹੈ, ਚਾਹੇ ਕਾਗਜ਼ ਦੀ ਹੈ, ਡਾਇਮੈਂਸ਼ਨ ਦਾ ਫਰਕ ਹੈ ਨਾ। ਬੁੱਤ 3 ਡਾਇਮੈਂਸ਼ਨ ਹੁੰਦਾ ਹੈ, ਵਨ ਫੇਸ ਹੈ, ਗੱਲ ਤੇ ਇਹ ਨਹੀਂ, ਹੋਰ ਤਾਂ ਕੋਈ ਲੰਮਾ ਚੱਕਰ ਨਹੀਂ ਹੈਗਾ, ਇਹ ਤਾਂ ਬੁੱਤ ਹੀ ਨਾ। ਲੇਕਿਨ ਪਤਾ ਨਹੀਂ ਕਿਸ ਮੂੰਹ ਨਾਲ ਉਹ ਵੜ ਜਾਂਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਤੇ ਫਿਰ ਵੀ ਤਸਵੀਰਾਂ ਮੂਰਤਾਂ ਖਿੱਚੀ ਫਿਰਦੇ ਨੇ, ਦੱਬੀ ਫਿਰਦੇ ਨੇ ਵੀ ਇਹਦੇ 'ਚ ਗੁਰੂ ਲੱਭੇਗਾ ਸਾਨੂੰ। ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਬੜੀਆਂ ਥਾਵਾਂ ਤੇ ਇਹ ਗੱਲ ਨਿਰਣੇ ਵਿੱਚ ਲਿਆ ਕੇ ਦੱਸੀ ਹੋਈ ਹੈ, ਪਰ ਸਾਡਾ ਧਿਆਨ ਨਹੀਂ, ਸਾਨੂੰ ਮਿਸਗਾਈਡ ਕੀਤਾ ਜਾਂਦਾ ਹੈ। ਹੁਣ ਜਿੱਥੇ ਆਉਂਦਾ ਹੈ ਗੁਰ ਕੀ ਮੂਰਤ ਮਨ ਮਹਿ ਧਿਆਨ, ਇੰਨੀ ਪੰਕਤੀ ਤੇ ਸੁਣਾ ਦਿੰਦਾ ਅਗਲਾ, ਅਗਲੀ ਪੰਕਤੀ ਨਹੀਂ ਕੋਈ ਸੁਣਾਉਂਦਾ ਕਿ ਗੁਰ ਕੇ ਸ਼ਬਦ ਮੰਤਰ ਮਨ ਮਾਨ। ਗੁਰੂ ਸਾਹਿਬ ਨੇ ਉਹਦਾ ਟਰਾਂਸਲੇਸ਼ਨ ਕਰ ਦਿੱਤਾ, ਉਹਦਾ ਅਨੁਵਾਦ ਕਰ ਦਿੱਤਾ ਕਿ ਇਹ ਗੱਲ ਹੈ ਗੁਰੂ ਦੀ ਜਿਹੜੀ ਸਿੱਖਿਆ, ਗੁਰੂ ਦਾ ਜਿਹੜਾ ਉਪਦੇਸ਼ ਹੈ, ਉਸ ਨੂੰ ਹਿਰਦੇ ਵਿੱਚ ਵਸਾਉਣਾ ਹੈ। ਫਿਰ ਪਹਿਲੋਂ ਬਾਣੀ ਦੇ ਜਿਤਨੇ ਅਰਥ ਹਨ ਉਹ ਸਾਰੇ ਇਸ ਮੂਲ ਮੰਤਰ ਦੇ ਸਿਧਾਂਤ ਦੇ ਮੁਤਾਬਕ ਹੋਣੇ ਆ। ਔਰ ਇੱਥੇ ਸਿਧਾਂਤ ਹੈ ਅਕਾਲ ਮੂਰਤ ਦਾ, ਕਿ ਉਸ ਹਸਤੀ ਦੀ, ਉਸ ਇੱਕ ਵਾਹਿਗੁਰੂ ਅਕਾਲ ਪੁਰਖ ਦੀ ਸਿੱਖ ਨੇ ਉਪਾਸਨਾ ਕਰਨੀ ਹੈ, ਜਿਹੜਾ ਵਾਹਿਗੁਰੂ ਅਕਾਲ ਪੁਰਖ ਸਦੀਵ ਕਾਲ ਰਹਿਣ ਵਾਲਾ ਹੈ, ਜਿਹੜਾ ਕਾਲ ਰਹਿਤ ਹੈ, ਤੇ ਕੋਈ ਤਸਵੀਰ, ਕੋਈ ਬੁੱਤ ਕਾਲ ਰਹਿਤ ਹੋ ਨਹੀਂ ਸਕਦਾ। ਇਸ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਪਸ਼ਟ ਕਹਿ ਦਿੱਤਾ ਕਿ ਭਾਈ ਕਾਲ ਰਹਿਤ ਪ੍ਰਮਾਤਮਾ ਦੀ ਉਪਾਸਨਾ ਕਰਨੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜ਼ਫਰਨਾਮੇ ਵਿੱਚ ਔਰੰਗਜ਼ੇਬ ਨੂੰ ਇੱਕ ਗੱਲ ਲਿਖੀ ਹੈ। ਉਹ ਲਿਖਦੇ ਨੇ, ਮਨਮ ਕੁਸ਼ਤਨਮ ਕੋਹੀਆਂ ਬੁੱਤ ਪਰਸਤ। ਕਹਿੰਦੇ ਨੇ ਇਹ ਜਿਹੜੇ ਪਹਾੜੀ ਨੇ, ਇਹਨਾਂ ਨਾਲ ਮੇਰਾ ਸਿਧਾਂਤਕ ਮਤਭੇਦ ਹੈ, ਮੈਂ ਬੁੱਤ ਪ੍ਰਸਤੀ ਨਹੀਂ ਕਰਦਾ। ਮੈਂ ਸਮਝਦਾ ਵੀ ਬੁੱਤ ਪ੍ਰਸਤ ਬੰਦਾ ਗੁੰਮਰਾਹ ਹੈ, ਉਹਦੀ ਸ਼ਕਤੀ ਵੰਡੀ ਜਾਂਦੀ ਹੈ ਔਰ ਉਹ ਬਿਲਕੁਲ ਕਠੋਰ ਤੇ ਪੱਥਰ ਚਿੱਤ ਹੋ ਜਾਂਦਾ ਹੈ। ਇਹ ਬੁੱਤਾਂ ਦੀ ਪੂਜਾ ਕਰਦੇ ਨੇ, ਇਸ ਕਰਕੇ ਮੇਰਾ ਇਹਨਾਂ ਦਾ ਮਤਭੇਦ ਹੈ। ਜ਼ਾਤ ਪਾਤ ਊਚ ਨੀਚ ਇਹ ਸਭ ਬੁੱਤ ਪ੍ਰਸਤੀ ਕਰਕੇ ਹੈ।
ਮਨਮ ਪੁਸ਼ਤਨਮ ਕੋਹੀਆਂ ਬੁੱਤ ਪਰਸਤ। ਇਸ ਕਰਕੇ ਮੇਰਾ ਇਹਨਾਂ ਨਾਲ ਸੰਘਰਸ਼ ਹੈ ਕਿ ਉਹ ਬੁੱਤ ਪਰਸਤੰਦ ਮਨ ਬੁੱਤ ਸ਼ਿਕਸਤ, ਕਿ ਉਹ ਤੇ ਬੁੱਤ ਪ੍ਰਸਤੀ ਕਰਨ ਵਾਲੇ ਨੇ ਤੇ ਮੈਂ ਬੁੱਤਾਂ ਨੂੰ ਖਤਮ ਕਰਨ ਵਾਲਾ ਹਾਂ, ਭਾਵੇਂ ਮੈਂ ਬੁੱਤ ਪ੍ਰਸਤੀ ਨਹੀਂ ਕਰਦਾ। ਹੁਣ ਜੇ ਗੁਰੂ ਸਾਹਿਬ ਇਸ ਤਰ੍ਹਾਂ ਦੇ ਫਰਮਾਨ ਦਿੰਦੇ ਨੇ, ਅਸੀਂ ਸਿੱਖ ਕਾਹਦੇ ਹੋਏ ਜੀ? ਅਸੀਂ ਕਿਹਦੇ ਸਿੱਖ ਹੋਏ? ਜਵਾਬ ਦਿਓ, ਕਿਹਦੇ ਸਿੱਖ ਹਾਂ ਅਸੀਂ? ਜਾਂ ਤੇ ਕਹਿ ਦਿਓ ਕਿ ਸਾਡਾ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਇਹਨਾਂ ਨਾਲ ਕੋਈ ਵਾਸਤਾ ਨਹੀਂ, ਗੁਰੂ ਗ੍ਰੰਥ ਸਾਹਿਬ ਨਾਲ ਵੀ ਕੋਈ ਰਿਸ਼ਤਾ ਨਹੀਂ, ਫਿਰ ਅਸੀਂ ਜੋ ਮਰਜ਼ੀ ਕਰਦੇ ਚਲੇ ਜਾਈਏ। ਸਿਧਾਂਤ ਅਸਾਂ ਨਹੀਂ ਬਣਾਉਣੇ, ਧਰਮ ਦੇ ਨਿਰਣੇ ਅਸਾਂ ਨਹੀਂ ਕਰਨੇ, ਉਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਭ ਕੁਝ ਲਿਖਿਆ ਹੋਇਆ ਹੈ। ਇਸ ਕਰਕੇ ਗੁਰੂ ਸਾਹਿਬ ਸਪਸ਼ਟ ਕਹਿੰਦੇ ਨੇ ਕਿ ਇੱਕ ਵਾਹਿਗੁਰੂ ਅਕਾਲ ਪੁਰਖ ਦੀ ਹਸਤੀ ਜੋ ਕਾਲ ਰਹਿਤ ਹੈ, ਜਿਸ ਨੇ ਸੰਸਾਰ ਦੇ ਅੰਦਰ ਕਦੇ ਮਰਨਾ ਨਹੀਂ, ਅੱਗੇ ਚੱਲ ਕੇ ਅਜੂਨੀ ਵੀ ਆਏਗਾ, ਜੰਮਣਾ ਵੀ ਨਹੀਂ, ਬਿਲਕੁਲ ਹੀ ਫਸਕਾ ਵੱਢ ਦਿੱਤਾ ਹੈ। ਕਿਉਂਕਿ ਜਿਹੜਾ ਕਹਿੰਦਾ ਮੇਰੀ ਪੂਜਾ ਕਰੋ, ਜੰਮਿਆ ਤੇ ਹੈ ਹੀ ਹੈ ਨਾ, ਤੇ ਮਰਨਾ ਵੀ ਉਹਨੇ ਜ਼ਰੂਰ ਹੈ। ਗੁਰੂ ਸਾਹਿਬ ਕਹਿੰਦੇ ਨੇ ਨਾ ਜੰਮਿਆ ਤੇ ਨਾ ਮਰਨਾ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹ ਗੱਲ ਦ੍ਰਿੜ ਕਰਾਉਂਦੇ ਨੇ ਕਿ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ, ਉਹਦੀ ਹਸਤੀ ਜਿਹੜੀ ਉਹ ਕਾਲ ਰਹਿਤ ਹੈ, ਅਕਾਲ ਮੂਰਤ। ਅਕਾਲ ਮੂਰਤ ਜਿਸ ਕਦੇ ਨਾਹੀ ਖਉ, ਉਹ ਕਦੇ ਨਾਸ ਨਹੀਂ ਹੁੰਦਾ, ਨਾਸ਼ ਰਹਿਤ ਹੈ। ਜੇ ਇਹ ਗੱਲ ਸਾਡੇ ਧਿਆਨ ਵਿੱਚ ਹੋਵੇ ਤਾਂ ਫਿਰ ਅਸੀਂ ਉਸੇ ਸਹਾਰੇ ਨੂੰ ਭਾਲਣ ਦੀ ਕੋਸ਼ਿਸ਼ ਕਰਾਂਗੇ। ਫਿਰ ਜਿਹੜੇ ਨਾਸ਼ਮਾਨ ਸਹਾਰੇ ਨੇ ਨਾ, ਉਹਨਾਂ ਦਾ ਅਸੀਂ ਓਟ ਆਸਰਾ ਨਹੀਂ ਤੱਕਾਂਗੇ। ਕਬੀਰ ਕਹਿੰਦਾ, ਬਾਕੀ ਦੇ ਸਹਾਰੇ ਤੇ ਕੋਈ ਅਰਥ ਨਹੀਂ ਰੱਖਦੇ। ਕਹਿੰਦਾ, ਸਭ ਜੱਗ ਹਉ ਫਿਰਿਓ, ਮੰਦਲ ਕੰਧ ਚੜ੍ਹਾਏ। ਮੈਂ ਸਾਰਾ ਸੰਸਾਰ ਭਾਲਿਆ, ਗਲ ਵਿੱਚ ਢੋਲ ਪਾ ਕੇ ਡਗੇ ਦੀ ਚੋਟ ਨਾਲ ਐਲਾਨੀਆਂ। ਮੈਂ ਇਸ ਗੱਲ ਦੀ ਤਲਾਸ਼ ਕੀਤੀ ਵੀ ਕੋਈ ਹੈ ਐਸਾ ਜਿਹੜਾ ਨਹੀਂ ਮਰੇਗਾ, ਮੈਂ ਉਹਦਾ ਲੜ ਫੜ ਲਵਾਂ। ਕਿਉਂਕਿ ਕਬੀਰ ਰਹਿੰਦੇ ਸੀ ਬਨਾਰਸ ਵਿੱਚ। ਬਨਾਰਸ ਵਿੱਚ ਸ਼ਿਵ ਦੀ ਪੂਜਾ ਸੀ, ਮੌਤ ਦੇ ਦੇਵਤੇ ਦੀ। ਤੇ ਅਜੇ ਤੱਕ ਵੀ ਇਹ ਕਲਪਨਾ ਹੈ ਵੀ ਜੇ ਬਨਾਰਸ ਮਰੇ ਤੇ ਸਿੱਧਾ ਸ਼ਿਵਪੁਰੀ ਵਿੱਚ ਜਾਂਦਾ ਹੈ। ਫਿਰ ਕਦੀ ਮੈਂ ਇਹਦੀ ਤਫਸੀਲ ਰੱਖਾਂਗਾ। ਕਬੀਰ ਕਹਿੰਦਾ, ਸਭ ਜੱਗ ਹਉ ਫਿਰਿਓ ਬਨਾਰਸ ਵਿੱਚ, ਮੰਦਲ ਕੰਧ ਚੜ੍ਹਾਏ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਸਿਵਾਏ ਪਰਮਾਤਮਾ ਦੇ ਕੋਈ ਕਿਸੇ ਦਾ ਕੋਈ ਨਹੀਂ, ਬਚਾਏਗਾ ਹੀ ਨਹੀਂ ਕੋਈ, ਕਿਉਂਕਿ ਉਹ ਖੁਦ ਇਸ ਤਰ੍ਹਾਂ ਦਾ ਹੈ, ਉਹਦੇ ਅੰਦਰ ਹੀ ਇਹ ਤਾਕਤ ਹੈ ਕਿ ਉਹ ਅਕਾਲ ਹੈ, ਬਾਕੀ ਤੇ ਸਭ ਕਾਲ ਦੇ ਚਬੀਣੇ ਨੇ। ਤੋ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਰਹਿਮਤ ਕਰਨ, ਬਖਸ਼ਿਸ਼ ਕਰਨ ਤੇ ਇਹ ਭਾਵ ਸਾਡੇ ਅੰਦਰ ਦ੍ਰਿੜ ਹੋਵੇ। ਇੰਨੇ ਅੱਖਰਾਂ ਨਾਲ ਹੀ ਅੱਜ ਦੀ ਵਿਚਾਰ ਨੂੰ ਸੰਕੋਚਦਾ ਹੋਇਆ ਖਿਮਾ ਦਾ ਯਾਚਕ ਹਾਂ। ਹੋਈਆਂ ਭੁੱਲਾਂ ਦਰਗੁਜ਼ਰ ਕਰ ਦੇਣੀਆਂ ਤੇ ਗੁਰੂ ਕੀ ਬਾਤ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।